ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਏ ਬਾਈ ਟੌਪ ਕੁਆਲਿਟੀ ਦੇ। ਉਹਨਾਂ ਵਿੱਚੋਂ ਦੋ ਤਾਂ ਤੁਹਾਨੂੰ ਦਿਖਾਵਾਂਗੇ ਬਾਈ ਮੱਝਾਂ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਕੱਟਾ, ਤੇ ਇੱਕ ਤਾਜੀ ਸੂਈ ਬਾਈ ਕੋਲ ਟੌਪ ਕੁਆਲਿਟੀ ਦੀ ਵੈੜ ਆ, ਮਗਰ ਉਹਦੇ ਬੱਚਾ ਆ ਗਿਆ ਵੱਛੀ। ਤੇ ਇੱਕ ਜਿਹੜੀ ਦਿਖਾਵਾਂਗੇ ਤੁਹਾਨੂੰ ਸਪੈਸ਼ਲ ਆ ਬਾਈ, ਗੱਬਣ ਆ, ਹਜੇ ਕੱਚੀ ਆ ਥੋੜੇ ਦਿਨਾਂ ਦੀ, ਤੇ ਟੌਪ ਬਰੀਡ ਦੀ ਉਹ ਆ ਗਈ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਫਾਰਮ ਚੋਂ ਵੀਡੀਓ ਬਣਾ ਰਹੇ ਆਂਗੇ, ਤੇ ਬਾਈ ਰੂਪੀ ਕੋਲੇ ਆਏ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ ਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਰੁਪਿੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਬਾਈ।
ਭਦੌੜ, ਨੈਣੇ ਵਾਲਾ, ਸੰਧੂ ਖੁਰਦ, ਭਾਈ ਰੂਪਾ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
99157 49262।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਰੂਪੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਇਹ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰ ਜੀ ਤੀਜਾ ਸੂਆ ਸੂੰਦੀ ਆ।
ਕਿੰਨੇ ਕ ਟਾਈਮ ਦੀ ਕੱਚੀ ਹੈਗੀ?
ਇਹਦੇ 17 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਆ।
ਕਿੰਨਾ ਕੁ ਇਹਨੇ ਦੁੱਧ ਕੱਢਿਆ ਬਾਈ?
ਇਹ ਆਪਾਂ ਤੋਕੜ ਗੱਭਣ ਲਈ ਸੀ, 5.5 ਮਹੀਨਿਆਂ ਦੀ ਗੱਭਣ।
ਠੀਕ ਹੈ।
ਉੱਥੇ ਆਪਾਂ ਚੁਆਈ ਕਰਕੇ ਹਰਿਆਣੇ ਚ ਲੈ ਗਏ ਸੀ 13 ਕਿਲੋ।
ਠੀਕ ਹੈ।
ਪਰ ਇੱਥੇ ਥੋੜਾ ਜਿਹਾ ਹੋ ਕੇ ਸਾਡੇ ਕੋਲ 11, 11.5, 11, 11.5 ਕਿਲੋ ਤੇ ਚੱਲੀ ਗਈ ਆ।
ਠੀਕ ਹੈ।
ਤੇ ਲੰਮਾ ਟਾਈਮ ਦਿੱਤਾ, ਛੱਡੀ ਆ, ਯਾਨੀ 2 ਮਹੀਨੇ ਪਹਿਲਾਂ ਛੱਡੀ ਆ।
ਬਾਈ ਕਹਿੰਦੇ ਲੰਮਾ ਟਾਈਮ ਤਾਂ ਤੇ ਦਿੱਤਾ, ਕਰਮ ਵਾਲੀ ਨੇ ਆਪ ਛੱਡੀ ਆ ਬਾਈ, ਤੇ ਹਰਿਆਣੇ ਚ ਲਿਆਂਦੀ ਸੀ।
ਹਾਂ, ਉੱਥੇ 20 ਕਿਲੋ ਪੀਕ ਲੈਵਲ ਤੇ ਕੱਢਿਆ ਸੀ ਨੇ।
ਠੀਕ ਹੈ ਬਾਈ, ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੁਸੀਂ?
ਆਪਾਂ ਤਾਂ ਵੀਰ ਐ ਵੀ ਸੇਵਾ ਤੇ ਆ, ਵੀ ਆਪਾਂ ਤੋਕੜ ਲੈ ਕੇ ਆਏ ਸੀ, ਉਮੀਦ ਇਹੀ ਕਰਦੇ 20 ਦੇ ਆਸੇ ਪਾਸੇ ਦਊਗੀ।
ਠੀਕ ਹੈ ਬਾਈ, ਤੇ ਬਾਕੀ ਮੈਂ ਕਹਿਣਾ ਵੀ ਜੇ ਕੱਦ ਦੀ ਗੱਲ ਕਰੀਏ ਜਾਂ ਇਹਦੇ ਪਿੱਠ ਪੁੜੇ ਦੀ ਗੱਲ ਕਰੀਏ, ਇਹਦੀ ਚੌੜਾਈ ਦੀ ਗੱਲ ਕਰੀਏ, ਤਾਂ ਕਹਿਣ ਦੀ ਲੋੜ ਹੀ ਨਹੀਂ ਗੱਲਾਂ ਕਿ ਨਹੀਂ।
ਹਾਂਜੀ।
ਇੰਨੀ ਪਲੀ ਸਮੀ ਚੌੜਾਈ ਬਾਈ ਚੈੱਕ ਕਰ ਸਕਦੇ ਹੋ ਅਸਲ ਵਿੱਚ।
ਪੂਛ ਪਾਛ ਦੀ ਬਰੀਕੀ ਦੇਖੋ।
ਸਹੀ ਗੱਲ ਆ, ਪੂਛ ਦੀ ਬਰੀਕੀ।
ਜਮਾ ਚਮੜੀ ਜਮਾ ਖਿੱਚ ਕੇ ਦਿਖਾਈ ਪਿੱਛੇ ਤੋਂ।
ਸਹੀ ਗੱਲ ਆ।
ਮਾੜੀ ਚੁੰਡੀ ਭਰ ਕੇ।
ਬਾਕੀ ਪਤਲੇ ਪਿੰਡੇ ਦੀ ਆ, ਚਮੜੀ ਚੈੱਕ ਕਰਾਉਣੇ ਲੈ। ਚੁੰਡੀ ਭਰੀ ਜਾਂਦੀ ਆ ਨਾ।
ਮਰਜ਼ੀ।
ਅਸਲ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਪਤਲਾ ਪਿੰਡਾ ਆ।
ਹਾਂਜੀ।
ਸਹੀ ਗੱਲ ਆ। ਤੇ ਬਾਕੀ ਗਾੜੀ ਗੂੜੀ ਵੀ ਆਪਾਂ ਚੈੱਕ ਕਰਾਵਾਂਗੇ ਬਈ, ਪਛਾੜੀ ਵੀ ਚੈੱਕ ਕਰਵਾਵਾਂਗੇ ਤੁਹਾਨੂੰ ਪਿੱਛੇ ਤੋਂ। ਮਗਰੋਂ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ। ਕਿੰਨੇ ਦਿਨਾਂ ਦੀ ਬਾਈ ਕੱਚੀ ਆ ਹਜੇ?
ਡਾਕਟਰ, ਮੇਰੇ ਹਿਸਾਬ 'ਚ ਇੱਥੇ ਖੜੀ ਰਹੀ ਆਪਣੇ ਕੋਲੇ ਹਫ਼ਤੇ ਤੋਂ ਆਰਾਮ ਨਹੀਂ ਲੈ ਜੂ, ਉੱਤੇ ਬੇਸ਼ੱਕ ਲੈ ਜੇ।
ਠੀਕ ਆ।
ਕਿਉਂਕਿ ਹਜੇ ਮੂਹਰੇ ਧੁੰਨ ਤੱਕ ਲੇਵਾ ਲਾਉਣਾ ਇਹਨੇ, ਹਜੇ ਪਰਸੋਂ ਚੌਥੇ ਦੀ ਲਾਉਣ ਲੱਗੀ ਆ।
ਸਹੀ ਗੱਲ ਆ ਬਾਈ। ਲੈ ਥਣ ਆਪਾਂ ਨੇੜੇ ਚੈੱਕ ਕਰਵਾਉਂਦੇ ਆ, ਬਹੁਤ ਚੰਗਾ ਗਿੱਠ ਗਿੱਠ ਤੇ ਜਿਵੇਂ ਬਾਈ ਨੇ ਕਿਹਾ ਥਣ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਨੂੰ ਆਪਾਂ ਕਹਿ ਸਕਦੇ ਹਾਂ ਵੀ ਕਰਮ ਵਾਲੀ ਨੂੰ ਲੱਗਿਆ ਵਾ।
ਗਿੱਠ ਗਿੱਠ ਤੇ ਥਣ।
ਬਾਕੀ ਜਮਾ ਜੈਡ ਬਲੈਕ ਕਹਿ ਸਕਦੇ ਆ, ਪਿਓਰ।
ਹਾਂਜੀ।
ਪੂਛ ਵੀ ਬਾਈ ਕਾਲੀ ਆ ਗਈ, ਇੱਕ ਵਾਲ ਵੀ ਉਹਦਾ ਚਿੱਟਾ ਨਹੀਂ ਹੈਗਾ ਪੂਛ ਦਾ ਜੇ ਗੱਲ ਕਰੀਏ।
ਬਾਕੀ ਚੁਆਈ ਗਾਂਆਂ ਵਰਗੀ ਉਹ ਪੋਲੀ।
ਠੀਕ ਹੈ ਬਾਈ।
ਪੂਰੀ ਐਨ
ਵੀ ਪੋਲੀ ਚਵਾਈ ਦੀ ਸੀਗੀ। ਤੇ ਬਾਈ ਖੋਲ ਦਿਓ ਮਾੜੀ ਜਿਹੀ, ਤੋਰ ਦਿਓ ਇੱਧਰ ਨੂੰ, ਆਪਾਂ ਦਿਖਾਈਏ ਇਹਦਾ ਤੋਰਾ ਤਾਰਾ ਕਰਮ ਵਾਲੀ ਦਾ।
ਬਾਕੀ ਜੇ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ, ਇੱਕ ਨੰਬਰ ਸਿੰਗ ਆ ਬਾਈ।
ਪਿਓਰ ਮੋਹਰਾ ਨਾਲ ਚ ਪੈਂਦੀ ਆ।
ਪਿਓਰ ਮੋਹਰਾਂ 'ਚ ਪੈਂਦੀ ਆ।
ਉਹ ਨਾ ਸਿੰਘ ਵੱਢਣਾ ਪਵੇ, ਨਾ ਨਾਲ ਲੱਗੇ ਸਰੀਰ ਦੇ।
ਸਹੀ ਗੱਲ ਆ। ਤੇ ਬਾਕੀ ਬਾਈ ਨੇ ਜਿਵੇਂ ਦੱਸੀ ਆ, ਬਾਈ ਕਹਿੰਦਾ ਹਰਿਆਣੇ ਤੋਂ ਲਿਆਂਦੀ ਸੀਗੀ, ਵੈਸੇ ਸ਼ੌਂਕੀਆ ਜਿਹਾ ਕੰਮ ਹੀ ਕਰਦਾ ਬਾਈ।
ਹਾਂ
ਤੇ ਆਹ ਦੇਖ ਸਕਦੇ ਹੋ ਤੋਰਾ ਤਾਰਾ ਕਰਮ ਵਾਲੀ ਤੇ ਪਿੱਠ ਪੁੜੇ ਦੀ ਚੜਾਈ। ਅਸਲ ਵਿੱਚ ਜੇ ਗੱਲ ਕਰੀਏ ਮੰਜਾ ਡੈਂਦਾ, ਹਵਾਨਾ ਬਹੁਤ ਸੋਹਣਾ ਹੈਗਾ, ਟਾਇਟ ਜੇ ਹਵਾਨੇ ਦੀ ਆ ਗਈ ਕਰਮ ਵਾਲੀ, ਥਣ ਲੇਵੇ ਦੀ ਸਾਫ ਸੁਥਰੀ। ਮੋੜ ਲਿਓ ਬਾਈ ਇੱਧਰ ਨੂੰ। ਬਾਕੀ ਬਾਈ ਤੁਸੀਂ ਕੱਦ ਕਾਠ ਚੈੱਕ ਕਰ ਸਕਦੇ ਹੋ ਇਹਦਾ, ਫੁੱਲ ਪਲੀ ਵੀ ਸਾਨਾ ਵਰਗੀ ਕਰਮ ਵਾਲੀ ਨੂੰ ਆਪਾਂ ਇਹਨੂੰ ਕਹਿ ਸਕਦੇ ਆਂਗੇ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਅੱਜ?
ਡਾਕਟਰ, ਮੁੱਲ ਲੈਣ ਦੇਣ ਦਾ 2,10,000 ਹੈਗਾ।
2,10,000 ਰੁਪਇਆ।
ਹਾਂਜੀ।
ਠੀਕ ਹੈ ਬਾਈ, 2,10,000 ਰੁਪਇਆ ਬਾਈ ਕਹਿੰਦੇ ਇਹਦਾ ਮੁੱਲ ਆ। ਬਾਕੀ ਥੋੜਾ ਘਣਾ ਮਾਨਤਾਨ ਬਾਈ ਹੋ ਜੂ।
ਹਾਂ, ਮਾਨਤਾਨ ਤੁਹਾਡਾ ਵੀਡੀਓ ਦੇਖ ਕੇ ਆਊਗਾ, ਮਾਨਤਾਨ ਹੋਊਗਾ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਬਾਈ। ਬਾਕੀ ਥਣ ਲੇਵੇ ਦੀ ਸਾਫ ਸੁਥਰੀ।
ਬਾਕੀ ਡਾਕਟਰ ਜਿਉਂ ਜਿਉਂ ਸੂਣ ਲੱਗੂ ਨਾ, ਗਾਂਗਾਂ ਵਾਂਗੂ ਬੈਠਾ ਨਹੀਂ, ਤੁਰਿਆ ਨਹੀਂ ਜਾਂਦਾ ਇਹ ਤੋਂ।
ਠੀਕ ਆ, ਮੰਨ ਕੇ ਚੱਲੋ ਵੀ ਗਾਂ ਵਾਲਾ ਹਵਾਨੇ।
ਉਹਨਾਂ ਦੱਸਿਆ ਉਹਨਾਂ, ਉਹ ਆਪਾਂ ਜਦੋਂ ਲਿਆਂਦੀ ਆ ਵੀਡੀਓ ਦੇਖ ਕੇ ਲਿਆਂਦੀ ਸੀ, ਐਨ ਤੁਰਿਆ ਵੀ ਨਹੀਂ ਜਾਂਦਾ ਇਹ ਤੋਂ, ਇੰਨੀ ਜ਼ਿਆਦਾ ਤਿਆਰ ਹੁੰਦੀ ਆ।
ਠੀਕ ਆ, ਬਾਈ ਕਹਿੰਦਾ ਤਿਆਰ ਇੰਨੀ ਕੁ ਸੋਹਣੀ ਹੁੰਦੀ ਆ ਵੀ ਤੁਰਨ ਨੂੰ ਰਹਿ ਜਾਣਾ ਜਦੋਂ ਕਰਮ ਵਾਲੀ ਨੇ ਸੂਣਾਗਾ। ਬਾਈ ਕਹਿੰਦਾ ਜਦੋਂ ਲੈ ਕੇ ਆਏ ਸੀ ਆਪਾਂ ਇੱਥੇ ਫਾਰਮ ਤੇ, ਤਾਂ ਆਪਾਂ ਵੀਡੀਓ ਦੇਖੀ ਸੀ ਇਹਦੀ ਜਦੋਂ ਬਣਦੀ ਆ ਸੂਣ ਵੇਲੇ, ਹਨਾ ਜੀ।
ਹਾਂਜੀ।
ਤੇ ਬਾਈ ਇਹਦੇ ਟੀਕੇ ਬਾਰੇ ਤਾਂ ਨਹੀਂ ਪਤਾ ਜਿਹੜਾ ਹੁਣ ਇਹਦੇ ਲੱਗਿਆ ਵਾ?
ਨਹੀਂ, ਟੀਕੇ ਬਾਰੇ ਉਹਨਾਂ ਨੇ ਸਰਕਾਰੀ ਟੀਕੇ ਹੀ, ਉਹ ਕਹਿੰਦੇ ਸਾਡਾ ਸਰਕਾਰੀ ਡਾਕਟਰ ਦਾ ਭਰਿਆ ਹੋਇਆ ਹਰਿਆਣੇ ਦਾ।
ਠੀਕ ਹੈ ਬਾਈ।
ਹਾਂਜੀ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ ਕਿਹੜਾ ਸੂਆ ਆ ਗਈ ਇਹ?
ਇਹ ਚੌਥਾ ਸੂਆ ਮੰਨ ਲਓ, ਤੀਜਾ ਮੰਨ ਲਓ ਜੀ, ਪਿੰਡੋਂ ਹੀ ਲਈ ਆ ਆਪਾਂ। ਇਹ ਲਈ ਆ ਮੱਝ।
ਠੀਕ ਹੈ।
ਇਹਦਾ ਰਿਕਾਰਡ ਬਹੁਤ ਚੰਗਾ ਹੈਗਾ।
ਠੀਕ ਹੈ ਬਾਈ।
ਜਾਣੀ ਕਿ ਆਪਾਂ ਅੱਜ ਇਹਨੂੰ 14 ਕਿਲੋ ਮੰਨ ਕੇ ਦੇ ਦਿੰਦੇ ਹਾਂ ਵੀ 14 ਕਿਲੋ, ਕੋਈ 4 ਡੰਗ 5 ਡੰਗ ਚੋਲੋ, ਦੁੱਧ 16 ਲੀਟਰ ਆ ਹੁਣ। ਵੀ ਆਪਾਂ 14 ਕਹਾਂਗੇ, ਆ ਕੇ ਚੋਊ ਅਗਲਾ 16 ਚੋਊ।
ਠੀਕ ਹੈ ਬਾਈ। ਠੀਕ ਹੈ।
11 ਦਿਨਾਂ ਦੀ ਸੂਈ ਆ, ਮਗਰ ਕੱਟਾ।
ਬਾਈ ਕਹਿੰਦਾ ਮੰਨ ਕੇ ਚੱਲੋ ਵੀ ਭਾਵੇਂ 2 ਟਾਈਮ ਭਾਵੇਂ 4 ਟਾਈਮ ਆਪਦੀ ਚਵਾਈ ਵੀ ਕਰ ਸਕਦੇ ਹੋ। ਤੇ ਕਿੰਨਾ ਦੁੱਧ ਹਾਜ਼ਰ ਦੱਸਿਆ ਬਾਈ ਹੁਣ ਇਹਦੇ ਥੱਲੇ?
ਦੁੱਧ 16 ਕਿਲੋ ਆਪਾਂ 14 ਕਹਿ ਕੇ ਦੇਵਾਂਗੇ, ਵੀ ਆ ਕੇ ਅਗਲਾ 2 ਕਿਲੋ ਵੱਧ ਕੱਢੇ।
ਠੀਕ ਹੈ। ਤੇ ਬੱਚਾ ਇਹਦੇ ਮਗਰ ਬਾਈ?
ਕੱਟਾ ਜੀ ਆਹ ਸਾਹਮਣੇ ਖੜਾ।
ਬੱਚਾ ਇਹਦੇ ਮਗਰ ਉਹ ਆ ਗਿਆ ਬਾਈ, ਕੱਟਾ ਚੈੱਕ ਕਰ ਸਕਦੇ ਹੋ। ਤੇ ਲੇਵਾ ਬੜਾ ਕਮਾਲ ਦਾ ਆ ਗਿਆ।
ਕੱਲੀ ਤੇ ਥਣ ਲੱਗਿਆ ਹੋਇਆ ਜੀ, ਪਤਲੇ ਬਰੀਕ ਚਮੜੀ ਦੀ,
ਸਹੀ ਗੱਲ ਆ, ਬਰੀਕ ਚਮੜੀ ਦੀ, ਥਣ ਸਾਈਜ਼ ਬਾਈ ਇੱਕ ਨੰਬਰ ਆ ਗਿਆ, ਬਹੁਤ ਸੋਹਣਾ।
ਜੈਡ ਬਲੈਕ।
ਜਿਵੇਂ ਆਪਾਂ ਗੱਲ ਕਰੀਏ ਪਹਿਲਾਂ ਵੀ ਬਾਈ ਪੂਛ ਤੇ ਉਹਦੇ ਵੀ ਨਹੀਂ ਕੋਈ ਵਾਲ ਚਿੱਟਾ ਤੇ ਪੂਛ ਤੇ ਵਾਲ ਇਹਦੇ ਵੀ ਨਹੀਂ ਚਿੱਟਾ।
ਇਹ ਹਜੇ ਕਰ ਚੱਲਣਾ, ਸਾਫ਼ ਹੋਣੀ ਆ। 20 ਕਿਲੋ ਦੀ ਉਮੀਦ ਕਰੀ ਜਾਂਦੇ ਆ ਵੀ 20 ਤੇ ਜਾਣੀ ਚਾਹੀਦੀ ਆ, ਕਿਉਂਕਿ ਨਾਰਮਲ ਘਰੇ ਇਹ 16 17 ਕਿਲੋ ਕੱਢੀ ਗਈ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਕਹਿੰਦਾ ਚੰਗੇ ਰਿਕਾਰਡ ਵਾਲੀ ਹੈ, ਚੰਗੀ ਉਮੀਦ ਕਰਦੇ ਆ ਬਾਈ। ਖੁੱਲੇ ਮੜੀ ਤੋਰ ਦਿਓ ਇਹਨੂੰ ਵੀ ਲੰਮੀ। ਬੱਚਾ ਇਹਦੇ ਮਗਰ ਕਰਮ ਵਾਲੀ ਦਾ ਕੱਟਾ ਆ ਗਿਆ। ਬਾਕੀ ਪੂਰੀ ਜੈਡ ਬਲੈਕ ਆ। ਜਿਵੇਂ ਪੂਛ ਦੀ ਗੱਲ ਪਹਿਲਾਂ ਵੀ ਬਾਈ ਕਰਕੇ ਹਟਿਆ ਵੀ ਪਤਲੀ ਪੂਛ ਦੀ ਆ।
ਇਹਦਾ ਇੱਕ ਸਿੰਗ ਦਾ ਪੋਪਲਾ ਲਿਆ ਹੈਗਾ।
ਠੀਕ ਹੈ ਬਾਈ, ਇੱਕ ਸਿੰਗ ਦਾ ਜਿਹੜਾ ਪੋਪਲਾ ਬਾਈ ਲਿਆ ਹੋਵੇਗਾ, ਕਿਉਂਕਿ ਪਸ਼ੂ ਅਸਲ ਵਿੱਚ ਮਾੜਾ ਮੋਟਾ ਲਾ ਹੀ ਲੈਂਦਾ।
ਤੇ ਚੁਆਈ ਇਹਦੀ ਗਾਂਗਾਂ ਤੋਂ ਵੀ ਪੋਲੀ ਆ, ਜਾਂ ਬੱਚੇ ਕੱਢੀ ਜਾਣ।
ਠੀਕ ਹੈ ਬਾਈ। ਠੀਕ ਹੈ ਵੀ ਇੰਨੀ ਕੁ ਚਵਾਈ ਪੋਲੀ ਆ ਗਈ।
ਹਾਂਜੀ।
ਕਿਵੇਂ ਬਾਈ?
ਮੂਹਰਲੇ ਥਣਾਂ ਦੀ ਦੁੱਧ 3 ਕਿਲੋ ਮੂਹਰੇ ਮੂਹਰੇ, ਛੋਟੇ ਥਣਾਂ 'ਚ।
ਠੀਕ ਹੈ ਬਾਈ। ਤੇ ਬਾਈ ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿਓਗੇ?
ਇਹ ਬੱਚਾ ਲਾ ਲਾਂਗੇ, ਇਹਦਾ ਕੋਈ ਚੱਕਰ ਨਹੀਂ।
ਠੀਕ ਆ ਬਾਈ, ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ ਬੱਚਾ ਲਾ ਕੇ। ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ, ਅਸਲ ਵਿੱਚ ਕਹਿ ਸਕਦੇ ਆ ਵੀ ਪੰਡ ਲੱਗੀ ਵੀ ਆ ਕਰਮਾਂ ਨੂੰ, ਬਹੁਤ ਸੋਹਣਾ ਹਵਾਨਾ ਕਹਿ ਸਕਦੇ ਆਂਗੇ। ਕੁਆਲਿਟੀ ਦੇਖੋ, ਬਾਕੀ ਪਤਲੇ ਪਿੰਡੇ ਦੀ ਚਮਕ ਦਮਕ ਵਾਲੀ, ਕਿਉਂਕਿ ਕੁਆਲਿਟੀ ਅਸਲ ਵਿੱਚ ਬਾਈ ਆਪ ਬੋਲਦੀ ਹੈ ਇਹਨਾਂ ਦੀ, ਹਨਾ?
ਹਾਂ, ਬਾਕੀ ਡਾਕਟਰ ਆਪਣੇ ਤੜਕੇ ਨਾ 6 6:30 ਦੀ ਚੁਆਈ ਹੋਈ ਵੀ ਸਾਰੇ ਪਸ਼ੂਆਂ ਦੀ, ਕਿਉਂਕਿ ਆਪਣਾ ਘੋੜੀਆਂ ਘਾੜੀਆਂ ਦਾ ਕੰਮ, ਪਹਿਲਾਂ ਇਹਨਾਂ ਨੂੰ ਸਾਂਭ ਸਫਾਈ ਹੁੰਦੀ ਆ, ਵੀ ਆਪ ਵੀ ਵੱਡੇ ਦਿਨ ਆਉਣੇ ਆ ਇੱਧਰ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਮੰਨ ਕੇ ਚਲੋ ਜ਼ਿਆਦਾਤਰ ਨਾ ਘੋੜੀਆਂ ਦਾ ਸ਼ੌਕੀਨ ਆ, ਤਾਂ ਕਰਕੇ ਥੋੜਾ ਜਿਹਾ ਫਿਰ ਬਾਈ ਇੱਧਰ ਘੱਟ ਉਹ ਕਰਦਾਗਾ।
ਹਾਂ ਵੀ ਐ ਨਹੀਂ ਵੀ ਆਪਾਂ 5 3 ਵਜੇ ਚੋ ਦਿੰਦੇ, ਵੀ ਆਪਾਂ 6 6:30 ਐ ਚੁਆਈ ਹੋਈ ਆ ਇਹਦੀ।
ਠੀਕ ਹੈ ਬਾਈ। ਬਾਕੀ ਤੁਸੀਂ ਬਾਈ ਚੈੱਕ ਕਰ ਸਕਦੇ ਹੋ, ਹਵਾਨਾ ਆ ਗਿਆ ਇਹਦਾ ਦੋਵਾਂ ਪਾਸਿਆਂ ਨੂੰ ਬਹੁਤ ਸੋਹਣਾ, ਥਣ ਵੀ ਇੱਕ ਨੰਬਰ ਆ ਗਿਆ, ਪੂਰੀ ਵਿੱਥੀ ਦਾ ਆਪਾਂ ਥਣ ਕਹਿ ਸਕਦੇ ਆਂਗੇ, ਬਹੁਤ ਚੰਗਾ ਥਣ ਆ ਗਿਆ। ਲੈ ਬਾਈ ਚੈੱਕ ਕਰਵਾ, ਇੱਕ ਨੰਬਰ ਥਣ ਆ ਗਿਆ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ 1,40,000।
1,40,000।
ਹਾਂਜੀ
ਠੀਕ ਹੈ ਬਾਈ, ਹੋ ਜੂ ਥੋੜਾ ਘਣਾ ਮਾਨਤਾਨ ਆਏਗਾ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਬਾਈ, 1,40,000 ਰੁਪਇਆ ਮੁੱਲ ਆ, ਬਾਕੀ ਆਏਗਾ ਤਾਂ ਬਾਈ ਕਹਿੰਦਾ ਥੋੜਾ ਘਣਾ ਮਾਨਤਾਨ ਜ਼ਰੂਰ ਕਰ ਦਿਆਂਗੇ। ਤੇ ਅੱਗੇ ਬਾਈ 3 ਨੰਬਰ ਤੇ।
ਇਹ ਬੈ ਡਾਕਟਰ ਪਰਸੋਂ ਸੂਈ ਆ ਇਹ, ਨਾੜੂਗਾ ਨਾਲ ਆ, ਦਿਖਾ ਦੇ ਬੱਚੀ ਦਾ।
ਠੀਕ ਹੈ ਬਾਈ।
ਬੱਚੀ ਬਹੁਤ ਜ਼ਿਆਦਾ ਚੰਗੀ ਆ, ਬੇਲ ਵਾਲੀ ਦੇਖੋ, ਛੋਟਾ ਕੰਨ, ਨਾੜੂਗਾ ਨੇੜੇ ਕਰਕੇ ਦਿਖਾ ਦੇ, ਕੱਚਾ ਨਾੜੂਗਾ ਜਮਾ,
ਸਹੀ ਗੱਲ ਆ, ਬੱਚਾ ਛੋਟਾ ਕੰਨ। ਲੈ ਜਮਾ ਕੱਚਾ, ਸਹੀ ਗੱਲ ਆ ਬਾਈ।
ਤੇ ਹਜੇ ਭਲਾਂ ਚ ਬੈੜ ਆ। ਸੁਬਾਹ ਇਹ ਖਾਲੀ ਕੀਤੀ, ਥੋੜਾ ਛੱਡਿਆ ਸੀ, ਖਾਲੀ ਕਰਤੀ ਸੁਬਾਹ ਅੱਜ।
ਠੀਕ ਹੈ ਬਾਈ।
ਤੇ ਇਹ ਦੁੱਧ ਦੇ ਆਪਾਂ ਨੂੰ ਦੇ ਦੇ 25 ਕਿਲੋ, ਆਪਾਂ ਨੇ ਕਹਿੰਦੇ ਦੇ ਦੇ 30 ਕਿਲੋ, ਪਰ ਅੱਜ ਇਹ ਬੋਲੇ ਤੋਂ ਸਟਾਰਟ ਹੋਈ ਆ 15-16 ਲੀਟਰ ਤੋਂ।
ਠੀਕ ਹੈ ਬਾਈ।
ਠੀਕ ਹੈ ਨਾ, ਗਾਹਾਂ ਸੇਵਾ ਦੀ ਆ ਵੀ ਕੀ ਦਿੰਦੀ ਆ, ਵੀ ਅੱਜ 15-16 ਲੀਟਰ ਤੋਂ ਇਹ ਤੀਜੇ ਦਿਨ ਸਟਾਰਟ ਹੋਈ ਆ।
ਠੀਕ ਹੈ ਬਾਈ,
ਗਾਹਾਂ ਅਗਲਾ ਸੇਵਾ ਕਰੂ, 20 ਵੀ ਕੱਢ ਸਕਦਾ, 15 ਵੀ ਤੇ 10 ਵੀ ਕੱਢ ਸਕਦਾ।
ਸਹੀ ਗੱਲ ਆ ਬਾਈ। ਤੇ ਬਾਈ ਖੋਲਿਓ ਇਹਨੂੰ ਵੀ, ਤੋਰ ਦਿਓ ਮਾੜੀ ਜਿਹੀ, ਇੱਧਰ ਨੂੰ ਗੇੜਾ ਖਵਾ ਦਿਓ। ਬਰੀਕੀ ਚ ਆ ਗਈ ਬਾਈ ਸਾਰੀ ਵੈੜ ਜੇ ਗੱਲ ਕਰੀਏ ਕਰਮ ਵਾਲੀ।
ਬਹੁਤ ਨਾੜਾਂ ਦਿਖਾ ਲੇਵੇ ਤੇ ਡਾਕਟਰ,
ਨਾੜਾਂ ਦੇਖੋ ਅਸਲ ਵਿੱਚ ਨਾ, ਜਿਵੇਂ ਆਪਾਂ ਕਹਿ ਦਈਏ ਉਂਗਲਾਂ ਵਾਲੀਆਂ ਨਾੜਾਂ ਆ ਗਈਆਂ, ਜਮਾ ਉਂਗਲਾਂ ਵਰਗੀਆਂ ਨਾੜਾਂ।
ਨਾ ਨਾ ਲੇਵੇ ਤੇ ਡਾਕਟਰ ਕੱਲੀ ਕੱਲੀ ਨਾੜ ਦੋਨੇ ਪਾਸੇ।
ਸਹੀ ਗੱਲ ਆ, ਲੇਵੇ ਤੇ ਦੋਵਾਂ ਪਾਸੇ ਨਾੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਦਿਖਦੀਆਂ। ਬਾਕੀ ਤੁਹਾਨੂੰ ਤੋਰਾ ਤਾਰਾ ਚੈੱਕ ਕਰਾਉਣਾ।
ਡਾਕਟਰ ਦੂਜਾ ਸੂਆ, 6 ਦੰਦ ਆ,
ਠੀਕ ਹੈ ਬਾਈ। ਬਾਕੀ
ਮੱਝਾਂ ਵਾਲਾ ਥਣ ਲੱਗਿਆ।
ਬਰੀਕੀ ਚ ਬਹੁਤ ਆ ਹਨਾ, ਸਰੀਰ ਸਾਰੇ ਬਰੀਕੀ ਚ ਆ ਗਿਆ ਕਰਮ ਵਾਲੀ ਦਾ, ਬਹੁਤ ਸੋਹਣਾ ਸਰੀਰ ਆਪਾਂ ਕਹਿ ਸਕਦੇ ਹਾਂਗੇ।
ਹਾਂਜੀ
ਤੋਰਾ ਤਾਰਾ ਦੇਖ ਸਕਦੇ ਹੋ, ਹਵਾਨਾ ਜਿਹੜਾ ਇਹਨੂੰ ਲੱਗਾ ਵਾ ਟਾਇਟ ਹਵਾਨਾ ਕਹਿ ਸਕਦੇ ਹਾਂ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਥਣ ਵੀ ਆਪਾਂ ਇਹਦਾ ਚੈੱਕ ਕਰਵਾਉਣਾ ਤੁਹਾਨੂੰ। ਕਿਆ ਬਾਤ ਆ ਬਾਈ, ਥਣ ਥੁਣ ਵੀ ਇੱਕ ਨੰਬਰ ਲੱਗਿਆ ਵਾ। ਲੈ ਚੱਲ ਬਾਈ ਇੱਧਰ ਹੀ।
ਡਾਕਟਰ ਠੰਡੀ ਬਹੁਤ ਆ, ਗੋਹਾ ਗਾਹਾ ਐ ਟਰਗਾ ਕਰਦੀ, ਐ ਨੀ ਵੀ ਗਾਂਗਾ ਵਾਂਗੂ ਮੋਕ ਜੀ ਮਰੀ ਜਾਂਦੀ ਆ, ਨਾ ਲਿਬੜੇ ਲੁਬੜੇ ਜੀ।
ਠੀਕ ਹੈ ਬਾਈ। ਬਾਕੀ ਥਣ ਬਹੁਤ ਚੰਗਾ ਲੱਗਾ ਵਾ ਨਾ, ਪੂਰੀ ਵਿੱਥੀ ਤੇ ਕਹਿ ਸਕਦੇ ਹਾਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਬੱਚਾ ਇਹਦੇ ਮਗਰ ਆ ਕੇ ਕਰਮ ਵਾਲੀ ਦੇ ਵੱਸੀ।
ਹਾਂਜੀ ਬੱਚੀ ਜੀ।
ਤੇ ਮੁੱਲ ਬਾਈ ਇਹਦਾ ਕੀ ਰਹੂਗਾ ਅੱਜ ਲੈਣ ਦੇਣ?
ਮੁੱਲ ਡਾਕਟਰ ਇਹਦਾ ਕਿੰਨਾ, 85 ਕਰਾ ਲਈ, 90 ਕਰਾ ਲਈ, ਕੁਛ ਕਰਾ ਲਈ, ਇਹ ਆਪਾਂ 77,000 ਦੀ ਦੇਣੀ ਆ, 3 ਘੱਟ 80 ਦੀ।
77,000 ਦੀ ਦੇਣੀ।
ਹਾਂ ਦੇਣੀ ਆ।
ਕਿੰਨਾ ਦੁੱਧ ਪਾ ਦੂ?
ਦੁੱਧ ਮੇਰੇ ਹਿਸਾਬ ਨਾਲ ਅਸੀਂ ਤਾਂ 25 ਕਿਲੋ ਦੀ ਉਮੀਦ ਕਰਦੇ ਆ, ਪਰ ਆਪਾਂ ਇਹ ਕਹਿੰਦੇ ਵੀ ਅੱਜ ਇਹ 15-16 ਕਿਲੋ ਤੋਂ ਸਟਾਰਟ ਹੋਈ ਆ, ਕਿਉਂਕਿ ਤੀਜਾ ਦਿਨ ਹੀ ਆ ਜੀ ਆਪਾਂ ਲਈ ਆ ਇਹ।
ਠੀਕ ਹੈ ਬਾਈ। ਤੇ ਠੀਕ ਹੈ ਬਾਈ।
ਠੀਕ ਹੈ ਨਾ, ਵੀ ਅਸੀਂ ਉਮੀਦ ਕਰਦੇ ਹਾਂ 25 ਕਿਲੋ ਕੱਢ ਸਕਦੀ ਆ।
ਤੇ ਧਾਰਾਂ ਮਾਰੋਗੇ ਬਾਈ?
ਹਾਂ ਧਾਰਾਂ ਮਾਰ ਦਿੰਦੇ ਆ,
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆਪਾਂ, ਚੈੱਕ ਕਰਵਾਉਣਾ ਤੁਹਾਨੂੰ ਧਾਰਾਂ ਬਾਈ।
ਕਿਵੇਂ ਮਰਜ਼ੀ ਪਿੱਛੇ ਦੀਆਂ ਲੱਤਾਂ ਫੜੀ ਚੱਲ, ਐ ਬਹਿ ਜਾ, ਕੋਈ ਹੈ ਹੀ ਨਹੀਂ।
ਕਿਆ ਬਾਤ ਆ ਨਾ, ਬਾਹਲੀ ਠੰਡੀ ਆ। ਤੇ ਬਾਕੀ ਨਾ ਆਪਾਂ ਤੁਹਾਨੂੰ ਚੋਣ ਚਵਾਏ ਦਾ ਕਰਮ ਵਾਲੀ ਦਾ ਚੈੱਕ ਕਰਵਾ ਦਿੰਦੇ ਆ।
ਹਾਂ
ਲੈ ਚੈੱਕ ਕਰੋ ਬਾਈ, ਬਾਹਲੀ ਚੰਗੀ ਚਵਾਈ ਆ ਬਾਈ ਹਨਾ।
ਮੋਟਾ ਮੋਟਾ ਬਾਈ ਚੋਣ ਲੱਗਿਆ ਵਾ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਚਵਾਈ ਆ। ਬਾਕੀ ਕੋਈ ਬਾਈ ਨੇ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਲਾਇਆ, ਨਾ ਬਾਈ ਨੇ ਪਸਮਾ ਕਰਾਇਆ, ਸਿੱਧਾ ਬਾਈ ਸਿੱਧੀ ਬਹਿ ਗਿਆ ਆ ਕੇ, ਕਿ ਨਹੀਂ ਬਾਈ?
ਤੇ ਮੈਂ ਕਿਹਾ ਦੋਨੇ ਪਾਸੇ ਹੋਇਆ ਜਾਈ।
ਕਿਆ ਬਾਤ ਆ ਬਾਈ, ਲੈ ਗੁੱਥੀਆਂ ਕੱਢਦੀ ਆ ਅਸਲ ਵਿੱਚ ਨਾ, ਚਵਾਈ ਕਾਹਦੀ ਆ ਬਾਈ, ਕਿਆ ਬਾਤ ਆ, ਬਹੁਤ ਸੋਹਣੀ ਚਵਾਈ ਲੱਗੀ ਵੀ ਆ ਕਰਮ ਵਾਲੀ ਨੂੰ।
ਦੇਖ ਡਾਕਟਰ, ਉਹ ਥਣ ਲੱਗਿਆ ਆ ਜਦੋਂ ਦੇਖ ਨਾੜਾਂ ਕਿਵੇਂ ਉੱਠ ਖੜੀਆਂ ਨਾਲ।
ਮੈਂ ਕਹਣਾ ਬਾਈ ਨਾੜਾਂ ਹੀ ਦੱਸਦੀਆਂ, ਕਿਆ ਬਾਤ ਆ ਯਾਰ, ਬੜੀਆਂ ਚੰਗੀ।
ਪਤਲਾ ਦੇਖ ਲੈ ਚਮੜੀ ਕਾਗਜ਼ ਵਰਗਾ।
ਆ ਕਾਗਜ਼ ਵਰਗਾ ਨਾ। ਸਹੀ ਗੱਲ ਆ ਬਾਈ, ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਗਾ।
ਡਾਕਟਰ ਵੱਛੀ ਦਾ ਦੇਖ ਮੂੰਹ, ਲੰਬਾਈ ਤੇ ਪੈਟ ਪੁੜਾ।
ਸਹੀ ਗੱਲ ਆ, ਦੱਸਦਾ ਬੱਚੇ ਦੀ ਕੁਆਲਿਟੀ ਨੂੰ ਹਨਾ। ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਬੱਚੇ ਦੀ ਵੀ ਇੱਕ ਨੰਬਰ ਆ ਗਈ। ਹਾਂ ਬਾਈ, ਠੀਕ ਹੈ ਬਾਈ।
ਦੋਨੇ ਪਸ਼ੂਆਂ ਦੀ ਆਪਣੀ ਜ਼ਿੰਮੇਵਾਰੀ ਆ। ਵੀਡੀਓ ਆ ਉਹਨੂੰ ਮਿਲ ਜੂਗੀ ਜੋ ਬੰਦਾ ਚਾਹੇ। 2 ਘੰਟਿਆਂ ਦੀ ਗਾਂ ਦੀ ਜੇਰ ਪਈ ਆ, 2 ਜੀ ਇਹਦੀ ਪਈ ਵੀ ਆ।
ਠੀਕ ਹੈ ਬਾਈ। ਤੇ ਬਾਕੀ ਬਾਈ ਕਹਿੰਦਾ ਧਾਰਾਂ ਆਪਾਂ ਇਹਦੀਆਂ ਵੀ ਕਰਮ ਵਾਲੇ ਦੀਆਂ ਚੈੱਕ ਕਰਵਾਉਣੇ ਤੁਹਾਨੂੰ। ਬੱਚਾ ਕੱਟਾ ਵੀ ਬਹੁਤ ਚੰਗਾ ਪਾਇਆ ਬਾਈ, ਹਨਾ।
ਕੱਟੇ ਨੂੰ ਡਾਕਟਰ ਕੱਲ ਨਾ ਦੁੱਧ ਬਾਹਲਾ ਚੁੰਘ ਗਿਆ ਇਹ, ਮੋਕ ਲੱਗੀ ਹੋਈ ਸੀ ਕੱਲ ਦੀ, ਅੱਜ ਦਵਾਈ ਦੂਈ ਦੇ ਕੇ ਹਟੇ ਆ।
ਠੀਕ ਹੈ ਬਾਈ।
ਨਾਲੇ ਇਹ ਬਾਹਰ ਖੜਿਆ ਬਿਨਾਂ ਖੁਰਨੀਆਂ ਤੋਂ ਪਸ਼ੂ।
ਸਹੀ ਗੱਲ ਆ, ਨਾਰਮਲੀ ਖੜਿਆ ਬਾਈ, ਖੁਰਲੀਆਂ ਤੋਂ ਬਿਨਾਂ ਹੀ ਖੜਿਆ ਕਿ। ਮਾਰ ਦੋ ਬਾਈ ਧਾਰਾਂ। ਲੈ ਬਾਈ ਚੋਣ ਚਵਾ ਦੇਖੋ ਕਰਮ ਵਾਲੀ ਨੂੰ, ਬੜਾ ਸੋਹਣਾ ਚੋਣ ਲਵਾ ਲੱਗਾ ਬਾਈ, ਹਨਾ।
ਡਾਕਟਰ ਦੇ ਇੱਕ ਉਹ ਕਰਨਾ ਹੋਵੇ ਬਾਹਰ ਦੀ 1 ਮਿੰਟ ਚ ਬਾਹਰ ਡੁੱਲਾ ਲਾ ਲੈਂਦੀ ਇੰਨਾ ਉਹ ਆ।
ਠੀਕ ਹੈ ਬਾਈ। ਮਗਰ ਲੈ ਜੇ ਮਾਰ ਦੋ ਬਾਈ।
ਬਾਹਰ ਦੀ ਦੇਖ ਡਾਕਟਰ ਉਹ ਨੂੰ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਲੈ ਮਗਰ ਲੈ ਜੇ ਮਾਰ ਦੋ ਬਾਈ ਧਾਰਾਂ ਮਾਰੀ। ਬਾਈ ਬਾਹਲਾ ਚੰਗਾ ਚੋਣ ਚਵਾ ਕਰਮ ਵਾਲੀ ਨੂੰ, ਮੋਟਾ ਮੋਟਾ ਚੋਣ ਚਵਾ ਲੱਗਿਆ ਵਾ, ਠੰਡੀ ਸੀਲ ਫੁੱਲ ਆ। ਬਾਈ ਕਹਿੰਦਾ ਇੱਕ ਇਹਦੇ ਚ ਖਾਸੀਅਤ ਆ, ਧਾਰ ਵੀ ਨਹੀਂ ਲੈਂਦੀ, ਹਨਾ ਬਾਈ।
ਨਾ ਇਹ 2 ਮਹੀਨੇ ਕੱਟੇ ਤੋਂ ਬਾਅਦ ਚਾਹੇ ਸਿੱਧਾ ਉੱਤੇ ਥਾਪੀ ਮਾਰੋ ਤੇ ਬਹਿ ਜਾਓ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।